ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਵਸਤ ਕੀਤਾ ਜਿਨ੍ਹਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰਾਮਦ ਹੋਏ ਨੇ ਇੱਕ ਘ੍ਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ ਜਾਂ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਾ ਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਇਹਨਾਂ ਰਿਕਵਰ ਕਰਨ ਦੀ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ ਚ ਲੋੜੀਂਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਫਿਰੰਤੂ ਇਹ ਆਈਪੀਜ਼ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕਿਸੇ ਛੋਟੇ-ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ-ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ-ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਚ ਕਾਮਯਾਬ ਹੋਣ ਲਈ ਕੁੱਲ 8 ਜਾਣੇ ਗ੍ਰਿਫਤਾਰ ਹੋਏ ਨੇ ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਏਡੀ ਏਡੀਸੀਪੀ ਸੰਧੂ ਸਾਹਿਬ ਏਡੀਸੀਪੀ ਸਿਟੀ 1 ਦਰਪਨ ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਕੱਲਾ ਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ। ਉਹਰ ਪਰਸਪੈਕਟਿਵ 'ਚ ਕਿਤੇ ਪਏ ਇਹਨੂੰ ਅਸੀਂ ਕਿਸ ਤਰੀਕੇ ਨਾਲ ਇਹਨਾਂ ਦੀ ਲਿੰਕ ਫੀਲ ਆਊਟ ਨਿਕਲੀ ਹੋ ਤਰੀ ਸੈ ਕੋਈ ਸੇਫ ਕਾਰਡ ਮਿਲੇ ਆ ਗਏ ਉਹ ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ ਇਹਨਾਂ ਦੇ ਇੰਟਰੋਗੇਸ਼ਨ ਦੌਰਾਨ ਇਹ ਸਾਡੇ ਬੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਪਰਮਾਈ ਸੀ ਜਿਹੜਾ ਨਸ਼ਾ ਉੱਧਰੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ 'ਚ ਹੀ ਕਰਦੇ ਸੀ ਤੇਰੀਆਂ ਵੇਜ ਦੇ ਹੋਤੀ ਸੈਂਸ ਕਰਾਈ ਹੁੰਦਾ ਸੀ ਇਹ ਇਹਨਾਂ ਦੀ ਇਨਟੈਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਏਜ ਕਿੰਨੀ ਕਾ ਏਜ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਆ ਤੁਸੀਂ ਦੱਸਿਆ ਵੀ ਇਹਨਾਂ ਦੀ ਇਹਨਾਂ ਦੇ ਪੇਕੇ ਕੋਈ ਨਹੀਂ ਕੋਈ ਇਸ ਪੇਕੇ ਕੋਈ ਨਹੀਂ ਫੈਮਿਲੀ ਇਸ ਈ ਨਹੀਂ ਹੈ ਇਹਨਾਂ ਦੀ ਫੈਮਿਲੀ ਅੱਛਾ ਜੀ ਆ ਜਿਹੜੀ ਹੈ ਹੈਰੋਇਕ ਦੇ ਤਾਫੇ ਜਿਹਨੇ ਪ੍ਰਾਪਤ ਕੀਆ ਤਾਂ ਇਹ ਕਿਹਨੇ ਸਪਲਾਈ ਕਿਥੇ ਦੇਣੀ ਸੀ ਇਹ ਕਿ ਜੋ ਕਲੀਆਂ ਆਪਣੇ ਕੋਲੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਦੇ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਾਰਥ ਕਰਕੇ ਜਿਹਦੇ ਜਿਹੇ ਖਿਲਾਫ ਜੋ ਕਾਰਵਾਈ ਬਣਦੀ ਹੋਊ ਕਰਾਂਗੇ ਹੋਰ ਇਸ ਲਈ ਘਟਣ ਨੂੰ ਜਾਨ ਦਿੱਤਾ ਹੈ ਕੋਈ ਜਿਸ ਤਰ੍ਹਾਂ ਲਗਾਤਾਰ ਨਹੀਂ ਹੈ ਉਹਦੇ ਵਿੱਚ ਇਹਨਾਂ ਨੇ ਇਨਦਾਮ ਦਿੱਤਾ ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ ਚ ਇਨਵੋਲਡ ਹੈਗੇ ਸੀਗੇ ਲੁੱਟਾਂ ਖੋਹਾਂ ਦੇ ਮੁਕਦਮੇ ਆ ਜੈਸ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ ਲੁਟਾਂ ਖੋਹਿਆ ਕਿਥੋਂ ਗਿਆ ਤੇ ਸਾਰੀ ਦੀ ਸਰੀ ਜਿਹੜੀ ਗਰਮੈਣੀਆਂ ਇੱਕੋ ਜਗ੍ਹਾ ਤੋਂ ਫੜ ਗਈਆਂ ਬੱਠੇ ਕਰਕੇ ਜਗ੍ਹਾ ਤੇ ਫੜ ਪਾਈ ਗਏ ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ 1.5 ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨੇ 4 ਕਿਲੋ ਹੋਈ ਇਹ ਤੇ ਹੋਰ ਅੱਗੇ ਕੁਝ ਹੈਗਾ ਕੀ ਨੋਟਿਸ ਵਿੱਚ ਇਹਨਾਂ ਕੋਈ ਬਰਾਮਦ ਹੋਸ ਆਲੋਕ ਦੇ ਕੱਤੇ ਇੰਡਸਟਰੀ ਸੁਝਾਦੀ ਹੈ ਅੱਜ ਦੀ ਗੱਲ ਨਹੀਂ 30 ਸਾਲ ਤੋਂ ਮੇਰੀ ਕਦਰ ਨਹੀਂ ਕੋਈ ਨਾਉਂ ਤੋਂ ਸੋ ਨਹੀਂ ਨਹੀਂ ਕੁੱਝ ਨਹੀਂ ਇਹ ਤਾਂ ਤੁਸੀਂ ਫਾਇਲ ਲਈ ਜਿੱਤੋਂ ਨਾਲ ਬਿਸੀ ਜਨ ਨੂੰ ਠੀਕ ਐਸ ਲਈ ਸਾਡੀ ਪੱਤਰਗੋਵ ਜਿਹੜੀਆਂ ਹੱਬ ਬਣੀਆਂ ਪਈਆਂ ਐਸੇ ਨਸ਼ੀਬੇ ਸਭ ਤੋਂ ਪਤੰਦ ਹਮਦਰ ਸਰ ਕਿਸਨ ਰੈਟ ਨੇ ਜਿਹੜੇ ਜੀਡੀਪੀ ਦੇ ਮੁੱਖ ਪਤੀ ਦਾ ਗੱਲ ਕਰਦੇ ਹੋ ਜਿਹੜੇ ਕੁਸਚਨ ਪੁੱਛੀ ਹੋਏ ਨੇ ਤੇ ਫੇਰੀ ਕਰੀ ਜੁਲਤ ਕੁਝ ਪਰਸ ਸਤਾਵਾ ਦੇ ਖਸਸੀ ਫਸੇ ਜਦੋਂ ਤੋਂ ਆਈ ਟੁਕ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸੋਜ਼ ਕਰ ਰਹੇ ਹਾਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ 'ਚ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਐਸ ਦੇ 31 ਕੇਸ ਸੱਤਾਂ ਜਾਂ ਅੱਠਾਂ ਦਿਨਾਂ 'ਚ ਦਰਜ ਹੋ ਕੇ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ 1,71,000 ਡਰਗ ਮਨੀ ਮਿਲੀ ਆ ਤੇ ਤਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਇਸ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕ੍ਰਾਸ ਬਾਰਡਰ ਹੈਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਆ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਸਰ ਆ ਬੈਕਪੈਕਟਿਵ ਜਿਹੜੇ ਫੜੇ ਗਏ ਆ ਇਹ ਸਮਝਦੇ ਆਪਣੇ ਹੀ ਸੀਆ ਬੋਲੰਦਰੀ ਨੇ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਆ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਹਨਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ। ਮੱਧ ਪ੍ਰਦੇਸ਼ ਦਾ ਕੰਟੈਕਟ ਪੁਲਿਸ ਨੇ ਕੌਂਟ ਚ ਕੀਤੀ ਹੈ। ਪਹਿਲਾਂ ਬਹੁਤ ਸਾਰੀਆਂ ਕੇਸਾਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਮ ਆ ਜੁੜਿਆ ਹੋ। ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਵੀ ਨੇ ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉਹਨਾਂ ਦੇ ਕੇਸ ਉਹ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਸੀ ਉਹਨੂੰ ਜਿਹੜਾ ਫਾਲੋਅ ਅਪ ਕਰਨਾ ਉਹ ਅਲੱਗ ਕਰਨਗੇ। ਜੀ। ਸਵਾਲ ਇਹ ਆ ਕਿ ਜੀ। ਸਵਾਲ ਇਹ ਆ ਕਿ ਤੁਸੀਂ ਇਹ ਫਾਇਲ ਲਏ। ਇਹ ਬੰਦੇ ਚੈੱਕ ਜੇ ਲੇਕਿਨ ਲੀਕ ਨਾਲ ਲੀਕ ਨਹੀਂ ਮੁੜ ਕੇ ਜੁੜ ਸਕਦਾ ਕਿ ਕਿੱਥੋਂ ਆਈ ਕਿ ਇਹਦੇ ਕਿਸੇ ਨੇ ਜਿਹੜੇ ਕੀਤੇ ਨਾਲ ਹੋਰ ਬਤੇ ਕਿਹੜੇ ਬਲੌਗ ਸੀ ਉਹ ਨਹੀਂ ਮੁੜ ਕੇ ਨਾਲ ਜੁੜਦੇ ਉਹ ਕੁਝ ਕੁਝ ਕਰ ਲੈਂਦੇ ਹੋ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ 8 ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹਾਂ ਜੀ ਹਾਂ ਜੀ ਇਹ ਇਹ ਸਾਰਾ ਆਪਸ ਹੀ ਇਹ ਟੋਟਲ ਆਪ ਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਰਲ ਕੇ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਇਹ ਹੀ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮੰਨੀਆਂ ਸੱਤ ਵਹੀਕਲ ਰਿਕਵਰ ਹੋਏ ਨੇ ਅੱਠ ਬੰਦੇ ਫੜੇ ਗਏ ਨੇ ਇੱਕੋ ਦਮ ਇਕੱਠੇ ਦਾ ਫੜੇ ਨੇ ਇਹ ਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਂ ਮੰਨਦਾ ਜੀ ਇਹਦਾ ਜੀ ਫਰਦਰ ਜੀ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗਦੀ ਕਿ ਡਰੱਗ ਕਿੱਥੇ ਆਈ ਕਿ ਥੋੜਾ ਇਹਨਾਂ ਦੇ ਗੂਡ ਲਿੰਕ ਕਿੱਥੇ ਕਿੱਥੇ ਹੈਗੇ ਆ ਉਹ ਤੁਸੀਂ ਕਹਿੰਦੇ ਥੋੜਾ ਜੀ ਇਨਵੈਸਟੀਗੇਸ਼ਨ ਜਾਰੀ ਹੈ ਇਦਾਂ ਦੀ ਗੱਲ ਨਹੀਂ ਹੈ ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਰਾਂ ਨਹੀਂ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਜੀ ਮਹਿਸੂਸ ਕਰਦੇ ਨਹੀਂ ਬਾਰਡਰ ਤੇ ਕੋਈ ਕਾਟ ਹੈਗੀ ਐ ਇਸ ਲਈ ਸਿਕਿਉਰਟੀ ਜਿਹੜੀ ਅਲੇਟੂ ਡਰਗ ਪਰਸਪੈਕਟਿਵ ਜਿਹੜਾ ਡਰੋਨ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਦੇ ਤੱਕ ਆ ਜਿਹੜੀ ਸਾਨੂੰ ਥੋੜੀ-ਮੋਟੀ ਇਦਾਂ ਦੀ ਸਾਰੇ ਪੇਸ਼ੇਵੋ ਜੋ ਵੈਚ ਪੜਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ ਕੀ ਘਰਵਾਲੇ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗਪੇਨਾ ਉਹ ਉਹਨੇ ਜ਼ਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਵਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਵਾਲੇ ਸੀ ਸਰ 2017 ਦੇ ਵਿੱਚ ਇੱਕ ਕੰਪਲੇਂਟ ਜੀ ਕਪਤਨ ਸਰ ਮੁੱਖ ਮੰਤਰੀ ਲੇਵਲ ਸਿੱਤੀ ਸੂਰ ਦਾ ਲੇਖਰੀ ਕੈਰ ਕਰਦੀ ਸਾਈਂ ਅਮਰਜੀਤ ਸੰਧਕ ਤੇ ਸਾਡੇ ਕੋਲ ਰਿਪੋਰਟ ਆਈ ਹੈ ਸੀ ਪੁਲਿਸ ਨੇ ਲਿੰਗਨ 20 ਸੇ ਆਪਣੀ ਕਨੇ ਬੰਦੀ ਮਿਲਦੀ ਸੀ ਭਾਈ ਦੋਨ ਜੋ ਇੰਡਜਟਡ ਹਿੰਨਾ ਕੁਇਜਨਲੀ ਜੋ ਐਬਰੀ ਸਖਤੀ ਹੈ ਜੋ ਕੱਲ ਉਹਦੇ ਸ਼ੋਅ ਵਿੱਚ ਅੱਜ ਵੀ ਬੋਰਡ ਆਫ ਹਾਲ ਉਹ ਫਾਇਦਾ ਹੁੰਦਾ। ਖਾਣਾ ਤੇ ਪੋਟਾ ਨਹੀਂ ਇੱਕ ਜਗ੍ਹਾ ਤੋਂ ਆਈਏ ਰਿਸਪੈਕਟ ਨੂੰ ਕਹਿ ਦਿੱਤਾ ਗਿਆ ਤੇ ਬਈ ਸਿੱਖ ਨੂੰ ਖੁਦ ਪੱਟ ਕੇ ਇਹ ਚੈਨ ਦਿੱਤ ਮਿਲ ਗਿਆ। ਮਤਲਬ ਇਹ ਵੀ ਨਹੀਂ ਵੀ ਮਗਰੋਂ 1.5 ਸਾਲ ਚੱਲ ਗਿਆ ਮੁੱਕੇ ਤੇ ਉਹਦੀ ਯਾਦ ਨਹੀਂ ਆਉਂਦੀ। ਇਹ ਬੇਸਲੈਸ ਗੱਲ ਆ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਜਾਦੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦਰਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ 1.5 ਮਹੀਨਾ ਸਖਤੀ ਰਹਿਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹਿ ਤੇ ਇੱਕ ਇੱਕ ਹਫਤੇ ਚ 41 ਬੰਦੇ ਫੜਨੇ 31 ਕੇਸ ਦੀ ਰਿਸਟਾਰਟ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਡ ਟੂ ਮੇਕ ਅ ਡਰੱਗ ਫਰੀ ਅਗਲੀ ਕਾਰਵਾਈ ਅਗਲੀ ਕਾਰਵਾਈ ਸਫਲਤਾਪੂਰਵਕ ਹੋ ਰਹੀਆਂ ਹੈ ਸਾਡੇ आज ਪੁਲਿਸ ਦੇ ਰਿਪੋਰਟਿੰਗ ਨੂੰ ਟੂਟਾ ਜੀ ਤੋਂ ਪਾਰਟ ਹੋਇਆ ਹੈ ਸਾਡੀਆਂ ਐਕਟੀਵਿਟੀਆਂ ਦੀ ਸਿੱਧੇ ਪਰਸਪੈਕਟਿਵ ਇਹ ਇਹ ਇਸ ਤੋਂ ਇਲਾਵਾ ਸਾਡੇ ਅਮਰਸਰ ਪੁਲਿਸ ਨੇ ਚਾਰ ਵਹੀਕਲਸ ਸਨੇਚ ਹੋਏ ਸੀ ਉਹ ਚਾਰੇ ਦੇ ਚਾਰੇ ਸੀ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲਸ ਰਿਕਵਰ ਹੋ ਗਏ ਨੇ ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਈਆ ਉਹ ਵੀ ਅਸੀਂ ਰਿਕਵਰ ਕਰ ਲਿਆ ਇਵੇਂ ਇੱਕ ਗੈਂਬਲਿੰਗ ਦੇ ਆ ਆਰਮਜ਼ ਐਕਟ ਦੇ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ ਜਿੱ ਇੱਕ ਪਿਸਤਲ ਹੋਰ ਰਿਕਵਰ ਹੋਇਆ ਵਾ ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਦਾ ਮੇਜਰ ਵਨ